ਆਮ ਆਦਮੀ ਪਾਰਟੀ ਗੱਠਜੋੜ ਕਰਨ ਦੇ ਲਈ ਕਾਂਗਰਸ ਦੇ ਨਾਲ ਮਿੰਨਤਾਂ ਕੱਢ ਰਹੀ ਹੈ। ਆਮ ਆਦਮੀ ਪਾਰਟੀ ਮਿੰਨਤਾਂ ਤੇ ਉੱਤਰ ਆਈ ਹੈ ਕਿ ਸਾਡੇ ਨਾਲ ਗੱਠਜੋੜ ਕਰ ਲਓ। ਕਾਂਗਰਸ ਦੇ ਵੱਡੇ ਆਗੂਆਂ ਨੂੰ ਕਿਹਾ ਜਾ ਰਿਹਾ ਕਿ ਤੁਹਾਡੇ ਅੱਗੇ ਹੱਥ ਜੋੜੇ, ਸਾਡੇ ਨਾਲ ਗੱਠਜੋੜ ਕਰ ਲਓ। ਕਿੱਥੇ ਕਰ ਲਓ, ਕਿਉਂ ਕਰ ਲਓ? ਇੱਥੋਂ ਤੱਕ ਕਿ ਮਮਤਾ ਬੈਨਰਜੀ, ਹੇਮੰਤ ਸੋਰੇਨ ਸਣੇ ਜਿਹੜੇ ਵੱਡੇ ਆਗੂ ਨੇ ਇੰਡੀਆ ਗੱਠਜੋੜ ਦੇ, ਉਹਨਾਂ ਦੇ ਤਰਲੇ ਕੱਢੇ ਜਾ ਰਹੇ ਨੇ ਕਿ ਸਾਡਾ ਕਾਂਗਰਸ ਦੇ ਨਾਲ ਗੱਠਜੋੜ ਕਰਾ ਦਿਓ। ਪਰ ਮਾਮਲਾ ਕਈ ਥਾਵੇਂ ਫਸ ਗਿਆ। ਕਾਂਗਰਸ ਸੀਟਾਂ ਦੇਣ ਲਈ ਤਿਆਰ ਨਹੀਂ। ਕਾਂਗਰਸ ਨੇ ਕਿੱਥੇ ਕੁੰਡੀ ਫਸਾਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਆਮ ਆਦਮੀ ਪਾਰਟੀ ਕਿਉਂ ਤਰਲਾ ਮਿੰਨਤਾਂ ਕੱਢ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਇਸ਼ਾਰਾ ਕਾਂਗਰਸ ਵੱਲੋਂ ਹੋਇਆ, ਪਰ ਮਿੰਨਤਾਂ ਆਮ ਆਦਮੀ ਪਾਰਟੀ ਕੱਢ ਰਹੀ ਹੈ। ਮਾਮਲਾ ਇਹ ਹੈ ਕਿ ਕਾਂਗਰਸ ਨਾਲ ਗੱਠਜੋੜ ਕਰਨ ਦੇ ਲਈ ਆਮ ਆਦਮੀ ਪਾਰਟੀ ਹੱਥ ਵੀ ਜੋੜ ਰਹੀ ਹੈ, ਉਹ ਵੀ ਅਰਕਾਂ ਤੱਕ, ਯਾਨੀ ਕਿ ਕੂਹਣੀਆਂ ਤੱਕ ਹੱਥ ਜੋੜ ਰਹੀ ਹੈ ਕਿ ਸਾਡੇ ਨਾਲ ਗੱਠਜੋੜ ਕਰ ਲਓ, ਸਾਡੇ ਨਾਲ ਗੱਠਜੋੜ ਕਰ ਲਓ। ਹੁਣ ਇਹ ਮਾਮਲਾ ਕੀ ਹੈ? ਮਾਮਲਾ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਦਾ। ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਮਿੰਨਤਾਂ ਤੇ ਉੱਤਰ ਆਈ ਹੈ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਹਰਿਆਣੇ 'ਚ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਕਾਂਗਰਸ ਦੇ ਨਾਲ ਗੱਠਜੋੜ ਦੇ ਯਤਨਾਂ 'ਚ ਲੱਗ ਚੁੱਕੀ ਹੈ। ਪਾਰਟੀ ਨੇ ਭਾਜਪਾ ਖਿਲਾਫ ਬਣੇ ਦੇਸ਼ ਵਿਆਪੀ ਇੰਡੀਆ ਗੱਠਜੋੜ ਦੇ ਆਗੂਆਂ ਤੇ ਵੀ ਦਬਾਅ ਬਣਾਇਆ ਬਣਾ ਰਹੀ ਹੈ ਕਿ ਕਾਂਗਰਸ ਹਰਿਆਣੇ 'ਚ ਇਕੱਲਿਆਂ ਚੋਣਾਂ ਲੜਨ ਦੀ ਬਜਾਏ ਆਮ ਆਦਮੀ ਪਾਰਟੀ, ਸਮਾਜਵਾਦੀ ਪਾਰਟੀ ਅਤੇ ਖੱਬੇ ਪੱਖੀ ਦਲਾਂ ਨੂੰ ਨਾਲ ਲੈ ਕੇ ਚੋਣਾਂ ਲੜੇ, ਤਾਂ ਜੋ ਭਾਜਪਾ ਵਿਰੋਧੀ ਵੋਟਾਂ ਨੂੰ ਵੰਡਣ ਤੋਂ ਰੋਕਿਆ ਜਾ ਸਕੇ ਅਤੇ ਹਰਿਆਣਾ 'ਚ ਭਾਜਪਾ ਨੂੰ ਤੀਜੀ ਵਾਰ ਸੱਤਾ 'ਚ ਆਉਣ ਤੋਂ ਰੋਕਣ ਲਈ ਕੋਈ ਜੋਖਮ ਨਾ ਲਿਆ ਜਾਵੇ। ਤਿੰਨ ਮਹੀਨੇ ਪਹਿਲਾਂ ਹੋਈਆਂ ਲੋਕ ਸਭਾ ਚੋਣਾਂ ਦੌਰਾਨ ਹਰਿਆਣਾ 'ਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਮਿਲ ਕੇ ਚੋਣਾਂ ਲੜੀਆਂ ਸਨ। ਕਾਂਗਰਸ ਨੇ ਨੌਂ ਸੀਟਾਂ ਤੇ, ਜਦਕਿ ਆਮ ਆਦਮੀ ਪਾਰਟੀ ਨੇ ਕੁਰੂਕਸ਼ੇਤਰ ਦੀ ਇੱਕੋ ਸੀਟ ਤੇ ਆਪਣਾ ਉਮੀਦਵਾਰ ਉਤਾਰਿਆ ਸੀ। ਕਾਂਗਰਸ ਨੇ ਨੌਂ ਚੋਂ ਪੰਜ ਸੀਟਾਂ ਜਿੱਤ ਲਈਆਂ, ਜਦਕਿ ਆਮ ਆਦਮੀ ਪਾਰਟੀ ਕੁਰੂਕਸ਼ੇਤਰ ਸੀਟ ਤੋਂ ਹਾਰ ਗਈ। ਆਮ ਆਦਮੀ ਪਾਰਟੀ, ਜੋ ਕਿ ਪਹਿਲਾਂ ਸੂਬੇ 'ਚ ਸਾਰੀਆਂ ਨੱਬੇ ਸੀਟਾਂ ਤੇ ਚੋਣ ਲੜਨ ਦਾ ਦਾਅਵਾ ਕਰਦੀ ਸੀ, ਕਾਂਗਰਸ ਦੇ ਨਾਲ ਗੱਠਜੋੜ ਦੇ ਤਹਿਤ ਪਹਿਲਾਂ ਹਰਿਆਣਾ ਵਿਧਾਨ ਸਭਾ ਲਈ ਵੀਹ ਸੀਟਾਂ ਦੀ ਮੰਗ ਕੀਤੀ, ਜਦਕਿ ਹੁਣ ਕਾਂਗਰਸ ਦੇ ਨਾਲ ਗੱਠਜੋੜ ਤਹਿ ਦਸ ਸੀਟਾਂ ਦਿੱਤੇ ਜਾਣ ਦੀ ਮੰਗ ਕਰ ਰਹੀ ਹੈ। ਆਮ ਆਦਮੀ ਪਾਰਟੀ ਦਾ ਇਹ ਵੀ ਦਾਅਵਾ ਹੈ ਕਿ ਜਿਸ ਤਰ੍ਹਾਂ ਨਾਲ ਲੋਕ ਸਭਾ ਚੋਣਾਂ 'ਚ ਨੌਂ ਇੱਕ ਦੇ ਹਿਸਾਬ ਨਾਲ ਚੋਣਾਂ ਲੜੀਆਂ ਗਈਆਂ ਸਨ, ਉਸੇ ਅਨੁਪਾਤ 'ਚ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੀਟਾਂ ਦਿੱਤੀਆਂ ਜਾਣ। ਦੂਜੇ ਪਾਸੇ ਹਰਿਆਣਾ ਕਾਂਗਰਸ ਦੇ ਜ਼ਿਆਦਾਤਰ ਆਗੂ ਆਮ ਆਦਮੀ ਪਾਰਟੀ ਨਾਲ ਗੱਠਜੋੜ ਦੇ ਖਿਲਾਫ ਨੇ। ਉਹ ਨਹੀਂ ਚਾਹੁੰਦੇ ਕਿ ਆਮ ਆਦਮੀ ਪਾਰਟੀ ਨੂੰ ਕੋਈ ਸੀਟ ਦਿੱਤੀ ਜਾਵੇ। ਉਹਨਾਂ ਇਹ ਵੀ ਤਰਕ ਦਿੱਤਾ ਕਿ ਲੋਕ ਸਭਾ ਚੋਣਾਂ 'ਚ ਜੇਕਰ ਕੁਰੂਕਸ਼ੇਤਰ ਸੀਟ ਤੇ ਕਾਂਗਰਸ ਆਪਣੇ ਚੁਣਾਵੀ ਚਿੰਨ੍ਹ ਤੇ ਉਮੀਦਵਾਰ ਉਤਾਰਦੀ, ਤਾਂ ਕਾਂਗਰਸ ਦਾ ਉਮੀਦਵਾਰ ਸੌ ਫੀਸਦੀ ਕੁਰੂਕਸ਼ੇਤਰ ਤੋਂ ਜੇਤੂ ਹੁੰਦਾ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੂੰ ਕੁਰੂਕਸ਼ੇਤਰ ਦੇ ਕੇ ਸਿੱਧੇ ਸਿੱਧੇ ਥਾਲੀ 'ਚ ਰੱਖ ਕੇ ਭਾਜਪਾ ਨੂੰ ਦਿੱਤੀ ਗਈ ਸੀਟ ਹੈ। ਉਹਨਾਂ ਇਹ ਵੀ ਕਿਹਾ ਕਿ ਹਰਿਆਣਾ 'ਚ ਆਮ ਆਦਮੀ ਪਾਰਟੀ ਕੋਲ ਇੱਕ ਵੀ ਅਜਿਹਾ ਉਮੀਦਵਾਰ ਨਹੀਂ ਜੋ ਕਿਸੇ ਵੀ ਹਲਕੇ ਤੋਂ ਸੀਟ ਜਿੱਤਣ ਦੇ ਸਮਰੱਥ ਹੋਵੇ।
ਅਜਿਹੇ 'ਚ ਜਿੰਨੀਆਂ ਵੀ ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਜਾਣਗੀਆਂ, ਉਹ ਸਿੱਧੇ ਪਲੇਟ 'ਚ ਰੱਖ ਕੇ ਭਾਜਪਾ ਨੂੰ ਦੇਣ ਦਾ ਯਤਨ ਹੋਵੇਗਾ ਤੇ ਇਸ ਦਾ ਕਾਂਗਰਸ ਨੂੰ ਭਾਰੀ ਨੁਕਸਾਨ ਹੋਵੇਗਾ। ਸੂਬਾ ਕਾਂਗਰਸ ਦੇ ਆਗੂਆਂ ਦਾ ਇਹ ਵੀ ਆਖਣਾ ਹੈ ਕਿ ਜੇਕਰ ਆਪ ਨਾਲ ਗੱਠਜੋੜ ਕਰਨਾ ਹੀ ਹੈ ਤਾਂ ਪਾਰਟੀ ਤਿੰਨ ਚਾਰ ਸੀਟਾਂ ਦਿੱਤੀਆਂ ਜਾਣ ਤਾਂ ਜੋ ਕਾਂਗਰਸ ਨੂੰ ਹਰਿਆਣਾ 'ਚ ਜ਼ਿਆਦਾ ਨੁਕਸਾਨ ਨਾ ਹੋਵੇ। ਜ਼ਿਕਰਯੋਗ ਹੈ ਕਿ ਅੱਜ ਹਰਿਆਣਾ 'ਚ ਆਮ ਆਦਮੀ ਪਾਰਟੀ ਨੇ ਜਿੰਨੀਆਂ ਵੀ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਲੜੀਆਂ ਨੇ, ਕਿਸੇ ਵੀ ਆਪ ਤੇ ਆਪਣੀ ਜ਼ਮਾਨਤ ਨਹੀਂ ਬਚਾ ਸਕੀ। ਹੁਣ ਹਰਿਆਣਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੰਸਦ ਮੈਂਬਰ ਸੰਜੇ ਸਿੰਘ ਸਮੇਤ ਪਾਰਟੀ ਦੇ ਕਈ ਆਗੂਆਂ ਨੇ ਹਰਿਆਣਾ 'ਚ ਥਾਂ-ਥਾਂ ਤੇ ਰੈਲੀਆਂ, ਮੀਟਿੰਗਾਂ ਕਰਕੇ ਆਪਦੇ ਪੱਖ 'ਚ ਮਾਹੌਲ ਬਣਾਉਣ ਦਾ ਯਤਨ ਕੀਤਾ ਸੀ, ਪਰ ਉਹਨਾਂ ਦੀਆਂ ਸਾਰੀਆਂ ਬੈਠਕਾਂ ਤੇ ਰੈਲੀਆਂ ਪੂਰੀ ਤਰ੍ਹਾਂ ਨਾਲ ਸਫਲ ਹੁੰਦੀਆਂ ਹੋਈਆਂ ਨਜ਼ਰ ਨਹੀਂ ਆਈਆਂ ਅਤੇ ਹਰਿਆਣਾ ਦੀ ਰਾਜਨੀਤੀ ਦੀ ਜ਼ਮੀਨੀ ਹਕੀਕਤ ਉਹਨਾਂ ਦੇ ਸਾਹਮਣੇ ਆ ਗਈ ਹੈ। ਅਸਲ 'ਚ ਸੁਨੀਤਾ ਕੇਜਰੀਵਾਲ, ਭਗਵੰਤ ਮਾਨ ਤੇ ਸੰਜੇ ਸਿੰਘ ਨੇ ਇਹ ਰੈਲੀਆਂ ਵੀ ਕਾਂਗਰਸ ਦੇ ਦਬਾਅ ਬਣਾਉਣ ਲਈ ਕੀਤੀਆਂ ਸਨ ਤਾਂ ਜੋ ਹਰਿਆਣੇ 'ਚ ਕਾਂਗਰਸ ਨਾਲ ਗੱਠਜੋੜ ਕੀਤਾ ਜਾ ਸਕੇ ਤੇ ਕਾਂਗਰਸ ਦੇ ਮੋਢਿਆਂ ਤੇ ਸਵਾਰ ਹੋ ਕੇ ਸੂਬੇ 'ਚ ਆਪਣਾ ਖਾਤਾ ਖੋਲ੍ਹਿਆ ਜਾ ਸਕੇ। ਹਰਿਆਣਾ ਦੀਆਂ ਬੈਠਕਾਂ ਤੇ ਰੈਲੀਆਂ 'ਚ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਇਹ ਵੀ ਅਹਿਸਾਸ ਹੋ ਗਿਆ ਕਿ ਇਕੱਲਿਆਂ ਚੋਣ ਲੜਨ ਨਾਲ ਪਾਰਟੀ ਦਾ ਕੋਈ ਉਮੀਦਵਾਰ ਜਿੱਤਣਾ ਤਾਂ ਦੂਰ, ਜ਼ਮਾਨਤ ਵੀ ਸ਼ਾਇਦ ਬਚਾ ਸਕੇ। ਇਸ ਦਾ ਸਿੱਧਾ ਨੁਕਸਾਨ ਵੀ ਕਾਂਗਰਸ ਦੇ ਨਾਲ-ਨਾਲ ਆਮ ਆਦਮੀ ਪਾਰਟੀ ਨੂੰ ਹੋਵੇਗਾ। ਰਾਹੁਲ ਗਾਂਧੀ ਵੀ ਇਹ ਨਹੀਂ ਚਾਹੁੰਦੇ ਕਿ ਹਰਿਆਣਾ 'ਚ ਕਿਸੇ ਤਰ੍ਹਾਂ ਦਾ ਕੋਈ ਜੋਖਮ ਲਿਆ ਜਾਵੇ। ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਇਸ ਵਾਰ ਹਰਿਆਣਾ ਦੇ ਅੰਦਰ ਕਾਂਗਰਸ ਪਾਰਟੀ ਦੇ ਟਿਕਟ ਦੇ ਦਾਅਵੇਦਾਰਾਂ ਦੀ ਲੰਬੀ ਸੂਚੀ ਆ ਤੇ ਇੱਕ ਉਮੀਦਵਾਰ ਨੂੰ ਟਿਕਟ ਮਿਲਣ ਤੋਂ ਬਾਅਦ ਬਾਕੀ ਟਿਕਟ ਦੇ ਦਾਅਵੇਦਾਰ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਕੇ ਕਾਂਗਰਸ ਨੂੰ ਹੀ ਨੁਕਸਾਨ ਪਹੁੰਚਾ ਸਕਦੇ ਨੇ। ਇਸ ਦੇ ਚੱਲਦਿਆਂ ਉਹਨਾਂ ਕਾਂਗਰਸ ਦੇ ਜਨਰਲ ਸਕੱਤਰ ਕੇ ਸੀ ਵੇਣੂਗੋਪਾਲ ਦੀ ਦੇਖਰੇਖ 'ਚ ਇੱਕ ਕਮੇਟੀ ਦਾ ਗਠਨ ਕੀਤਾ ਹੈ, ਜਿਸ ਦੇ ਵਿੱਚ ਹਰਿਆਣਾ ਕਾਂਗਰਸ ਸਕਰੀਨਿੰਗ ਕਮੇਟੀ ਦੇ ਮੁਖੀ ਅਜੇ ਮਾਕਨ, ਇੰਚਾਰਜ ਦੀਪਕ ਬਾਬਰੀਆ ਅਤੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਭੁਪਿੰਦਰ ਸਿੰਘ ਹੁੱਡਾ ਸ਼ਾਮਲ ਨੇ। ਇਹ ਕਮੇਟੀ ਆਮ ਆਦਮੀ ਪਾਰਟੀ ਅਤੇ ਸਮਾਜਵਾਦੀ ਪਾਰਟੀ ਨਾਲ ਗੱਠਜੋੜ ਨੂੰ ਲੈ ਕੇ ਗੱਲਬਾਤ ਕਰੇਗੀ। ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਰਾਘਵ ਚੱਢਾ ਹੁਣ ਤੱਕ ਕੇਸੀ ਵੇਣੂਗੋਪਾਲ, ਦੀਪਕ ਬਾਬਰੀਆ ਸਣੇ ਕਾਂਗਰਸ ਦੇ ਆਗੂਆਂ ਨਾਲ ਤਿੰਨ ਦੌਰ ਦੀ ਗੱਲਬਾਤ ਕਰ ਚੁੱਕੇ ਨੇ। ਹੁਣ ਕੱਲ੍ਹ ਪੰਜ ਸਤੰਬਰ ਤੋਂ ਹਰਿਆਣਾ ਵਿਧਾਨ ਸਭਾ ਚੋਣਾਂ ਲਈ ਨਾਮਜ਼ਦਗੀ ਦੀ ਪ੍ਰਕਿਰਿਆ ਸ਼ੁਰੂ ਹੋਵੇਗੀ। ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ, ਜੋ ਪਹਿਲਾਂ ਸੂਬੇ ਦੀਆਂ ਨੱਬੇ ਸੀਟਾਂ ਤੇ ਚੋਣ ਲੜਨ ਦਾ ਦਾਅਵਾ ਕਰਦੀ ਸੀ, ਉਹ ਕਾਂਗਰਸ ਦੇ ਨਾਲ ਗੱਠਜੋੜ ਕਰਕੇ ਕਿੰਨੀਆਂ ਸੀਟਾਂ ਤੇ ਚੋਣਾਂ ਲੜੇਗੀ, ਹਰਿਆਣਾ ਵਿਧਾਨ ਸਭਾ 'ਚ ਆਪਣਾ ਖਾਤਾ ਖੋਲ੍ਹ ਪਾਵੇਗੀ ਕਿ ਨਹੀਂ। ਮਸਲਾ ਇਹ ਹੈ ਕਿ ਕਾਂਗਰਸ ਜਾਂ ਆਮ ਆਦਮੀ ਪਾਰਟੀ ਗੱਠਜੋੜ ਕਰ ਲੈਣ, ਪਰ ਆਮ ਆਦਮੀ ਪਾਰਟੀ ਕਿਸੇ ਵੀ ਅਜਿਹੀ ਸੀਟ ਤੇ ਦਾਅਵੇਦਾਰੀ ਨਹੀਂ ਕਹਿ ਸਕਦੀ ਠੋਕ ਕੇ ਕਿ ਆਹ ਸੀਟ ਤਾਂ ਸਾਡੀ ਵੱਟ ਤੇ ਪਈ ਹੈ, ਅਸੀਂ ਇਸ ਸੀਟ ਤੇ ਚਾਲੀ ਹਜ਼ਾਰ ਵੋਟ ਲੈ ਜਾਵਾਂਗੇ, ਤੀਹ ਹਜ਼ਾਰ ਕਾਂਗਰਸ ਦੀ ਪਲੱਸ ਹੋਊਗੀ, ਸੱਤਰ ਹਜ਼ਾਰ ਅਸੀਂ ਜਿੱਤ ਜਾਵਾਂਗੇ। ਐਸੀ ਕਿਸੇ ਵੀ ਸਥਿਤੀ 'ਚ ਨਹੀਂ ਹੈ। ਫਿਰ ਕਾਂਗਰਸ ਐਡਾ ਜੋਖਮ ਕਿਉਂ ਲੈ ਰਹੀ ਹੈ? ਕਾਂਗਰਸ ਇਹ ਚਾਹੁੰਦੀ ਹੈ ਕਿ ਵੋਟਾਂ ਦੀ ਵੰਡ ਰੋਕੀ ਜਾ ਸਕੇ, ਉਮੀਦਵਾਰ ਦਾਅਵੇਦਾਰੀਆਂ ਜ਼ਿਆਦੀਆਂ ਨੇ, ਕੋਈ ਆਮ ਆਦਮੀ ਪਾਰਟੀ ਦੀ ਟਿਕਟ ਤੇ ਵੋਟ ਲਿਜਾ ਕੇ ਸੱਤ ਅੱਠ ਹਜ਼ਾਰ, ਚਾਰ ਹਜ਼ਾਰ ਵੋਟ ਲਿਜਾ ਕੇ ਕਾਂਗਰਸ ਦੀ ਬੇੜੀ 'ਚ ਵੱਟੇ ਪਾਉਣ ਦਾ ਕੰਮ ਨਾ ਕਰੇ। ਇਸ ਦੇ ਚੱਲਦਿਆਂ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਖੜਕਾਇਆ ਜਾ ਰਿਹਾ ਹੈ, ਪਰ ਆਮ ਆਦਮੀ ਪਾਰਟੀ ਬਕਾਇਦਾ ਮਿੰਨਤਾਂ ਤੇ ਉਤਰ ਆਈ ਹੈ। ਦੇਖਦੇ ਹਾਂ ਕਿ ਮਿੰਨਤਾਂ ਨੂੰ ਫਲ ਪੈਂਦਾ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ। ਅੱਜ ਤੋਂ ਨਾਮਜ਼ਦਗੀ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਕਾਂਗਰਸ ਦੀ ਸੂਚੀ ਵੀ ਅੱਜ ਆਉਣ ਦੀ ਉਮੀਦ ਹੈ।